ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਹੋ ਜੀ? ਆਪਾਂ ਤਾਂ ਠੀਕ ਆ ਜੀ, ਜਿੱਧਰੋਂ ਮਹਾਰਾਜ ਨੇ ਚਲਾ ਰਿਹਾ ਗੱਡਾ, ਠੀਕ ਆ ਜੀ। ਬਾਕੀ ਮੈਂ ਬਣਾਉਣ ਲੱਗੀ ਜੀ ਰੋਟੀ। ਨਿਆਣਿਆਂ ਨੂੰ ਆਪਾਂ ਨੇ ਸਕੂਲ ਮਾ ਭੇਜ ਦਿਆ, ਕਿਉਂਕਿ ਮੈਂ ਉਠੂੰ ਲੇਟ, ਇਸ ਕਰਕੇ ਨਿਆਣਾ ਕਾ ਸ਼ੋਟ ਲਿਆ ਨਹੀਂ ਜਾਂਦਾ ਹੈ। ਨਿਆਣਾ ਕਾ ਤਾਂ ਕਦੀ ਹੋਆ ਮਾੜਾ ਮੋਟਾ, ਅੱਜ ਲਿਆ ਥੋੜਾ ਸਾ, ਜ਼ਿਆਦਾ ਨਹੀਂ ਲਿਆ ਹੈ। ਇਸ ਕਰਕੇ ਸਵੇਰੇ ਸਵੇਰੇ ਹੀ ਬਣਾਉ ਨਹੀਂ ਹੁੰਦਾ ਹੈ। ਨਿਆਣਾ ਨਿਆਣਾ ਨਿਊਣਾ ਨੂੰ ਭੇਜ ਕਾ, ਮੰਦਰ ਮਾ ਜਾ ਕਾ, ਆ ਕਾ, ਇਹ ਮੈਂ ਰੋਟੀ ਤਾਰ ਰਹੀ ਹੂੰ। ਬਾਕੀ ਸਾਰਾ ਕੰਮ ਮਾਰਾ ਇਸੀ ਤਰ੍ਹਾਂ ਪਿਆ, ਉਹਦੇ ਭਾਂਡੇ ਭੁੰਡੇ ਸਿੰਕ ਮਾ ਸਭ ਇਸੀ ਤਰ੍ਹਾਂ ਫੈਲਿਆ ਪੜਿਆ ਆ। ਰੋਟੀ ਬਣਾ ਕਾ ਫਿਰ ਸਾਰਾ ਕੰਮ ਕਰੂੰਗੀ ਮੈਂ। ਮੈਂ ਤਾਂ ਚਲੀ ਜਾਊਂਗੀ ਰੋਟੀ ਬਣਾ ਕਾ ਕੰਮ ਪਾ, ਬਾਕੀ ਦੀਦੀ ਯਾਰ ਕਰਾਂਗੀ ਅੱਜ, ਕਿਉਂਕਿ ਅੱਜ ਮੈਂ ਹੋਗੀ ਲੇਟ। ਅੱਗਾ ਮੈਂ ਭਾਂਡੇ ਭੁੰਡੇ ਮਾਂਜ ਜੂਆਂ, ਗੈਸ ਸਾਫ਼ ਕਰ ਜੂਆਂ, ਪਰ ਅੱਜ ਮੇਰੇ ਕੋਲ ਵੀ ਟਾਈਮ ਨਹੀਂ ਹੈ। ਅੱਜ ਹੀ ਆਪਣਾ ਆਪ ਨਿਬੇੜਾਗੀ, ਹੌਲੀ ਹੌਲੀ ਨਿਬੇੜੀ ਜਾਗੀ। ਮੈਂ ਤਾਂ ਜਾ ਰਹੀ ਰੋਟੀ ਖਾ ਕੇ ਆਪਣੀ ਆਪਣੀ ਡਿਊਟੀ ਪਾ, ਮੇਰਾ ਵੀ ਕੰਮ ਆ ਭਾਈ ਉਹ। ਬਾਕੀ ਮਿਲਦੀ ਆ ਜੀ ਤੁਹਾਨੂੰ ਦੁਪਹਿਰੇ ਨੂੰ। ਮੈਂ ਦੁਪਹਿਰੇ ਨੂੰ ਬਾਰਾਂ, ਸਾਢੇ ਬਾਰਾਂ, ਇੱਕ ਵਜੇ ਆਉਂਗੀ, ਫਿਰ ਮਿਲੂੰਗੀ।
ਆ ਦੇਖੋ ਜੀ, ਨਿਆਣੇ ਸਕੂਲ ਜਾ ਰਹੇ ਨੇ।
ਦੀਪ,
ਦੀਪ ਅੱਜ ਪੁੱਤ ਇੱਧਰ ਨੂੰ ਆਓ ਨਾ, ਘਰ ਨਹੀਂ ਜਾਣਾ, ਮੂੰਹ 'ਚ ਨਹੀਂ ਹੱਥ ਪਾਣਾ। ਤੇ ਤੁਸੀਂ ਕਿੱਥੇ ਚੱਲੇ?
ਮੈਂ ਮੰਦਰ ਜਾ ਰਹੀ। ਇਹਨੂੰ ਰੱਖ ਲੈ ਟਿੱਡੀ ਨੂਰੀ।
ਟਿੱਡੀ।
ਟਿੱਡੀ ਉਰੀ ਰਾਹ ਪੁੱਤ।
ਲੋ ਜੀ, ਝਾੜੂ ਲੱਗ ਗਿਆ ਆ। ਟਿੱਡੀ ਪਤਾ ਨਹੀਂ ਕਿਆ ਕਰ ਰਹੀ। ਤੇ ਆਪਾਂ ਲੱਗੇ ਆ ਭਾਂਡੇ ਧੋਣ, ਠੀਕ ਹੈ ਜੀ। ਉਸ ਤੋਂ ਬਾਅਦ ਕਰੂੰਗੀ ਗੈਸ ਸਾਫ਼। ਤੇ ਬਸ ਭਾਂਡੇ ਭੁੰਡੇ ਧੋ ਕੇ, ਗੈਸ ਸਾਫ਼ ਕਰਕੇ, ਲਾ ਕੇ ਪੋਚੇ, ਫਿਰ ਵਿਹਲੇ। ਫਿਰ ਮਿਲਦੇ ਹਾਂ ਜੀ ਆਪਾਂ ਥੋੜੀ ਦੇਰ ਮਾ, ਫਿਰ ਦਿਖਾਣਾ ਅੱਗੇ ਕਿਆ ਕਿਆ ਕਰਾਂਗੇ। ਅੱਜ ਸਾਡੀ ਬੀਬੀ ਦੇਖ ਕਿਆ ਕਰ ਰਹੀ, ਇਹ ਵੀ ਚਾਹ ਪੀ ਕੇ ਹਟੀ ਆ ਜੀ। ਆਪਾਂ ਗੈਸ ਸਾਫ਼ ਕਰਤੀ ਆ ਤੇ ਭਾਂਡੇ ਭੁੰਡੇ ਵੀ ਧੋ ਲਈਏ, ਠੀਕ ਹੈ। ਆਪਣਾ ਨਿਬੜ ਗਿਆ ਇੱਥੋਂ ਰਸੋਈ ਦਾ, ਇਹ ਰਹਿ ਗਿਆ ਬਸ ਪੋਚਾ ਪੋਚਾ ਲਾਣਾ। ਆਦੇ ਟਿੱਡਾ ਸਾਡਾ ਖੜਾ ਹੋ ਰਾ। ਬਾਕੀ ਵੀ ਕੰਮ ਨਿਬੜ ਗਿਆ ਆਲਮੋਸਟ ਸਾਰਾ, ਠੀਕ ਹੈ। ਇਹ ਲਾਵਾਂਗੇ ਪੋਚਾ ਰਸੋਈ ਮਾ। ਆਪਾਂ ਲਾ ਦੇ ਪੋਚਾ ਤੇ ਇਹ ਆਪਣਾ ਕੰਮ ਨਿਬੜ ਗਿਆ। ਇਹ ਆਪਾਂ ਟਿੱਡੂ ਨੂੰ ਨਵਾਵਾਂਗੇ, ਹਨਾ ਟਿੱਡੇ? ਨਾ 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 ਹੈ ਹੀ ਟਿੱਡੀ ਆ। ਕਿਉਂ ਦੂੰ ਨਹੀਂ। ਲਓ ਜੀ, ਬੀਬੀ ਨਾਲ ਮੈਂ ਲੱਗੀ ਹੋਈ ਹਾਂ ਮੰਜਾ ਬਣਵਾਉਣ, ਟੁੱਟ ਗਿਆ ਤਾਂ ਇਹ ਵਿੱਚੋਂ ਜੀ।
ਲੋ ਜੀ, ਚਾਹ ਬਣਾ ਲਈ ਆਪਾਂ। ਅੱਜ ਮੋਸ ਆ, ਮੋਸ ਦਾ ਮੱਥਾ ਟੇਕਣ ਡੈਡੀ ਕਹਿ ਕੇ ਗਿਆ, ਸਮਾਨ ਦੀ ਤਿਆਰੀ ਕਰੋ। ਉਹ ਮੇਰਾ ਕਾਕਾ ਹੀ ਉੱਠਿਆ, ਦਲੀਆ ਖਾਣ ਲੱਗ ਗਿਆ ਹਨਾ। ਭੁੱਖ ਲੱਗਿਆ ਈ। ਹਮ ਤੇ ਭਾਂਡੇ ਭੁੰਡੇ ਧੋਤੇ ਪਏ ਨੇ ਜੀ। ਆ ਦੇ ਆ ਨਮੂਨੀਆ।
मैं बोर हो गई। ये लो आपकी सब्जी। Bye bye. Bye bye. पैसे। ये ले, ये ले।
क्या कर रही है?
खेल रहे हैं।
क्या खेल रही?
Order order.
Order order. ਕੰਮ ਤੇ ਚੱਜ ਦਾ ਕੰਮ ਨਾ ਕਰ ਲਈ। ਉਹ ਕਹਾਂ ਟੇਡੀ?
माँ पास सो गई।
ਸੋ ਗਈ। ਆ ਲੋ ਜੀ, ਦੀਦੀ ਨੇ ਛਾਨਣ ਲੱਗੇ ਨੇ ਆਟਾ। ਇਹ ਗੁੰਨਣਗੇ। ਤੇ ਸਬਜ਼ੀ ਬਣ ਰਹੀ। ਆ ਤਾਂ ਮੇਰਾ ਘਰ ਵਾਲਾ ਆ ਗਿਆ। ਇਹ ਮੇਰਾ ਘਰ ਵਾਲਾ ਆ ਗਿਆ ਦੇ। ਕੌਣ ਆ?
ਆਟਾ ਦਿਆ ਮੈंने ਗੁੰਨ ਨਾ, ਆਟਾ ਛਾਣ ਦਿਆ, ਇਹ ਆਟਾ ਗੁੰਨ ਦੂੰ ਮੈਂ। यो हो रही जी रात की तैयारी। ਚਲੋ ਆਟਾ ਗੁੰਨ ਦੂੰ, ਪਾਣੀ ਲੈ ਲੂੰ, ਪਾਣੀ ਵੀ ਦਿਆ ਅਭੀ ਮੈंने ਕਾਸ ਮੈਂ ਗੁੰਨੂ ਮੈਂ ਲੈ ਲੂੰ। ਆ ਦੇਖੋ ਜੀ, ਦੀਦੀ ਬਣਾ ਰਹੀ ਆ ਰੋਟੀ, ਇੱਧਰ ਬਣੀ ਹੋਈ ਆ ਸਬਜੀ। ਦੀਦੀ, ਮਾਫੀ ਨੂੰ ਰੋਟੀ ਦਿਓ, ਰੋਟੀ ਮੰਗ ਰਹੀ ਮਾਫੀ। ਰੋਟੀ ਉਧਰਲੇ ਡੱਬੇ ਮਾ ਵੀ ਪਈ ਤੀ, ਚੱਲ ਫਿਰ ਦੇ ਦੇ ਵੀ ਇੱਧਰ ਹੀ।
ਰੋਟੀ ਉਹ ਜਿੱਧਰ ਮਰਜ਼ੀ ਲੈ ਲਈਏ।
ਨੋ ਮੈਂ ਪਹਿਲਾਂ ਬਣਾ ਕੇ ਨੇ ਆਖਰੀ ਤਾਰ ਰਹੇ ਤੇ ਨਾ, ਇਨ ਜੋਗਾ ਬਣਾ ਕੇ ਰੱਖ ਦੀ ਤੀ ਮੈंने ਰੋਟੀ। ਲੈ ਜੀ, ਇਹ ਮੈਂ ਰੋਟੀ ਦੀ ਆਊਂ ਆਪਣੀ ਮਾਫੀ ਨੂੰ। ਲੈ ਮੇਰੀ ਮਾਫੀ, ਖਾ ਲੈ ਰੋਟੀ। ਚੂਰ ਕਾ ਦੂੰ? चल ठीक है, ਚੂਰ ਕਾ ਦੇ ਰਹੀ, ਰੁਕ ਜਾ ਦੋ ਮਿੰਟ। ਲੈ ਦੀਦੀ।
ਹਾਂਜੀ।
ਚਲੋ ਜੀ, ਫਿਰ ਕਹਿ ਦੋ ਬਾਏ ਬਾਏ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ
ਐਂਡ ਸਬਸਕ੍ਰਾਈਬ
ਕਰ ਦਿਓ ਜੀ। ਚਲੋ ਠੀਕ ਹੈ ਜੀ, ਬਾਏ ਬਾਏ, ਕੱਲ ਨੂੰ ਮਿਲਦੇ ਆ ਜੀ।